ਚਲੋ, ਮੁੰਡਾ ਡਿਆ ਫੋਨ ਲਾਉਣ, ਮੈਂ ਮਿਲ ਹੀ ਆਵਾਂ ਜਾ ਕੇ। ਤਿਆਰ ਤਾਂ ਹੁਣ ਹੋ ਗਏ ਆ।
ਹਾਂ, ਕਿੱਥੇ ਚੱਲਿਆ ਤਿਆਰ ਬਿਆਰ ਹੋ ਕੇ? ਇੱਧਰ ਬਹਿ, ਮੇਰੀ ਗੱਲ ਸੁਣ।
ਉਹ ਮੇਰਾ ਮੁੰਡਾ ਡਿਆ ਫੋਨ ਲਾਉਣ, ਮੈਂ ਉਹਨੂੰ ਮਿਲਣ ਚੱਲਿਆ ਸੀ।
ਨਹੀਂ, ਮੁੰਡੇ ਤੈਨੂੰ ਫੋਨ ਲਾਉਂਦੇ ਰਹਿੰਦੇ, ਚੁੱਪ ਕਰਕੇ ਘਰ ਬਹੋ, ਹਨੇਰਾ ਹੋਇਆ ਉੱਤੋਂ, ਹੁਣ ਨਹੀਂ ਜਾਣਾ ਕਿਤੇ ਵੀ।
ਕਿਉਂ, ਹਨੇਰੇ ਨੂੰ ਕੀ ਆ?
ਨਹੀਂ।
ਮੈਂ ਹੁਣੇ ਜਾਣਾ ਤੇ ਹੁਣੇ ਆ ਜਾਣਾ।
ਨਹੀਂ ਨਾ, ਫੇਰ ਤੂੰ ਮੁੜਦਾ ਨਹੀਂ, ਪਹਿਰ ਰਾਤ ਕਰ ਆਉਣਾ ਤੇ ਅਸੀਂ ਬੈਠੇ ਰਹਿੰਦੇ ਆਂ।
ਉਹ ਨਹੀਂ ਕਰਕੇ ਆਉਂਦਾ।
ਨਹੀਂ ਨਹੀਂ, ਜਾਣਾ ਨਹੀਂ ਕਿਤੇ, ਬਹਿ ਜਾ ਚੁੱਪ ਕਰਕੇ ਘਰ। ਨਹੀਂ, ਤੈਨੂੰ ਚੰਗਾ ਭਲਾ ਪਤਾ ਸਵੇਰੇ ਕੁੜੀ ਵੱਲ ਜਾਣਾ ਵਾ ਤੇ ਉਹ ਤਾਈ ਤੇਰੀ ਨੂੰ ਵੀ ਆਖਿਆ ਸੀ ਵੀ ਸਵੇਰੇ ਚੱਲਾਂਗੇ ਅਸੀਂ। ਹੁਣ ਤੂੰ ਤਿਆਰ ਹੋ ਕੇ ਬਹਿ ਗਿਆ ਤੇ ਇਹੋ ਜਿਹੇ ਕੰਮਾਂ 'ਚ ਨਹੀਂ ਜਾਈਦਾ ਹੁੰਦਾ ਕਿਤੇ ਵੀ।
ਲੈ ਮੈਂ ਕਿਹਾ ਚੰਗਾ ਸਾਹੇ ਬੱਝਾ ਵਾਲੇ ਤਾਂ ਆਪਾਂ ਵੇਖ ਵਿਖਾਈਆ ਕਰ ਦੇਣਾ, ਉੱਥੇ ਕਿਹੜਾ ਮੇਰਾ ਵਿਆਹ ਧਰਦਾ ਵਾ।
ਇਹ ਸਾਹੇ ਵਾਲਾ ਹੀ ਕੰਮ ਹੁੰਦਾ ਵਾ।
ਸਾਹੇ ਵਾਲਾ ਕੰਮ ਆ, ਮੈਂ ਹੁਣੇ ਜਾਣਾ ਤੇ ਹੁਣੇ ਆ ਜਾਣਾ ਵਾ।
ਹੁਣ ਫੇਰ ਤੂੰ ਮੁੜਦਾ ਨਹੀਂ ਨਾ ਤੇ ਤੂੰ ਬਹਿ ਜਾ ਚੁੱਪ ਕਰਕੇ ਤੇ ਜਾ ਕੇ ਪੱਠਾ ਦੱਥਾ ਪਾ ਆਪਣਾ।
ਪੱਠਾ ਦੱਥਾ ਮੈਂ ਪਾਇਆ ਵਾ ਤੇ ਮੈਂ ਆ ਜਾਣਾ ਵਾ ਘੰਟੇ ਕੁ ਤੱਕ।
ਨਹੀਂ, ਹੋਰ ਘੜੀ ਨੂੰ ਧਾਰਾਂ ਦਾ ਟਾਈਮ ਹੋ ਜਾਣਾ ਤੇ ਜਾ ਕੇ ਪੱਠੇ ਪਾ, ਅਜੇ ਨਹੀਂ ਜਾਣਾ ਕਿਤੇ ਵੀ।
ਉਹ ਜਦੋਂ ਨੂੰ ਧਾਰਾਂ ਕੱਢਣੀਆਂ, ਉਦੋਂ ਨੂੰ ਮੈਂ ਆ ਜਾਣਾ ਵਾ।
ਨਹੀਂ, ਹੁਣ ਪੱਠਿਆਂ ਦਾ ਨਾਂ ਲਿਆ ਵਾ ਤੇ ਗਾਸ ਪੈ ਗਈ ਤੈਨੂੰ, ਤੇ ਜਾ ਕੇ ਹੋ ਆ ਤੇ ਛੇਤੀ ਆ ਜੀਂ।
ਮੈਂ ਹੁਣੇ ਆ ਜਾਣਾ ਵਾ ਘੰਟੇ ਤੱਕ।
ਆਹੋ, ਦਫਾ ਹੋ ਦਫਾ ਦਫ ਫੇਰ।
ਪਾਣੀ ਪੂਣੀ ਵੇਖ ਲਿਓ ਡੰਗਰਾਂ ਪੱਠੇ ਮੈਂ ਇੱਕ ਵਾਰੀ ਪਾ ਤੇ ਆ।
ਪੱਠੇ ਵੇਖ ਕੇ ਜਾ ਇੱਕ ਵਾਰੀ। ਤੇ ਛੇਤੀ ਮੁੜ ਆਉਣਾ ਈ ਓ।
ਚੰਗਾ।
ਉੱਥੇ ਨਾ ਬਹਿ ਰਵੀਂ।
ਆ ਰੌਲੀ ਨਾ ਪਾਈ ਜਾ ਮਾਤਾ।
ਆ ਤੇ ਮੈਂ ਆ ਕੇ ਸਾਰਾ ਕੰਮ ਧੰਦਾ ਕਰਕੇ ਫੇਰ ਸਵੇਰ ਦਾ ਵੀ ਪ੍ਰੋਗਰਾਮ, ਜਾਣਾ ਆਪਾਂ ਆਪ।
ਉਹ ਚੰਗਾ, ਰੌਲੀ ਨਾ ਪਾਈ ਜਾ।
ਜੇ ਹੁਣ ਨਾ ਆਇਆ ਤੇ ਮੈਂ ਬੂਹਾ ਬੰਦ ਕਰ ਲੈਣਾ ਵਾ।
ਉਹ ਚੰਗਾ, ਕਰ ਲਈਂ ਤੂੰ ਬੂਹਾ ਬੰਦ, ਰੌਲਾ ਪਾਈ ਜਾਂਦੀ ਬੈਠੀ।
ਮੈਂ ਨਹੀਂ ਖੋਲਣਾ ਉੱਠ ਕੇ ਬੂਹਾ, ਬਾਹਰ ਹੀ ਰਵੇਂਗਾ ਤੂੰ।
ਨਾ ਖੋਲ੍ਹੀਂ।
ਵੇਖ ਲੂੰਗੀ, ਵੇਖੀਂ ਫੇਰ ਆਏ ਨੂੰ ਤੈਨੂੰ ਵੀ ਕਿੱਦਾਂ ਕੀ ਕਰਦਾ ਤੂੰ।
ਮਾਤਾ ਨਾ ਐਵੇਂ ਰੌਲਾ ਪਾਉਂਦੀ ਰਹਿੰਦੀ ਐ। ਜਦੋਂ ਮੈਂ ਸਾਹੇ ਬੱਝਾ ਹੁੰਦਾ ਵਾ, ਏਦਾਂ ਡਈ ਆਖਣ। ਹਲੇ ਨਾ ਕੋਈ ਵੇਖ ਵਿਖਾਈ ਆ, ਨਾ ਕੋਈ ਕੱਖ ਨਹੀਂ, ਓਦਾਂ ਤੂੰ ਨਾ ਜਾ, ਨਾ ਜਾ।
ਹੁਣ ਜਸਬੀਰ ਨੂੰ ਤੇ ਦੱਸਿਆ ਹੀ ਆ, ਤੇ ਹੁਣ ਹਰਜੀਤ ਨੂੰ ਵੀ ਕਰ ਦਿੰਨੀ ਫੋਨ ਵੀ ਤੂੰ ਤਿਆਰੀ ਤੂਰੀ ਕਰ ਲਾ, ਕੱਲ੍ਹ ਨੂੰ ਉਹਨਾਂ ਨੇ ਆਉਣਾ ਈ ਮੁੰਡੇ ਵਾਲਿਆਂ, ਤੇ ਕੋਈ ਸੌ ਚੀਜ਼ ਘਰ ਲਿਆਉਣ ਵਾਲੀ ਹੁੰਦੀ ਆ, ਚਾਹੇ ਕਿਸ ਤਰ੍ਹਾਂ ਤੇ ਤਿਆਰੀ ਕਰ ਲਵੇ, ਕੁੜੀ ਨੂੰ ਵੀ ਤਿਆਰ ਤੂਰ ਕਰ ਛੱਡੇ, ਤੇ ਅਸੀਂ ਆਉਣਾ ਫੇਰ। ਫੋਨ ਲਾਉਣੀ ਆ।
ਹੈਲੋ।
ਹੈਲੋ।
ਹਾਂਜੀ ਬੀਬੀ, ਸਤਿ ਸ੍ਰੀ ਅਕਾਲ।
ਪੁੱਤ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਹਾਂ, ਠੀਕ ਠਾਕ, ਤੁਸੀਂ ਆਪਣੀ ਦੱਸੋ।
ਅਸੀਂ ਵੀ ਠੀਕ ਠਾਕ, ਵਧੀਆ।
ਫੇਰ ਉੱਧਰ ਤੇ ਮੈਂ ਪੱਕੀ ਗੱਲ ਕਰ ਆਈ ਆਂ।
ਹਾਂਜੀ।
ਮੁੰਡੇ ਵਾਲਿਆਂ ਵੱਲ ਤੇ ਚਲੋ ਉਹਨੂੰ ਆਖਿਆ ਤੇ ਉਹ ਆਂਹਦੇ ਭਲਕੇ ਆਉਣਾ ਅਸੀਂ।
ਹਾਂਜੀ, ਠੀਕ ਆ।
ਕੁੜੀ ਵੇਖ।
ਕਿੰਨੇ ਕੁ ਵਜੇ ਆਉਣਗੇ?
ਵੀ ਵੱਜ ਹੀ ਜਾਣਗੇ 10 11 ਕੇ।
ਠੀਕ ਠੀਕ ਜੇ।
ਹਾਂ, ਤੇ ਤੁਸੀਂ ਆਪਣੀ ਤਿਆਰੀ ਕਰ ਛੱਡਿਓ ਤੇ ਕੁੜੀ ਨੂੰ ਵੀ ਕੱਪੜੇ ਕੁਪੜੇ ਸੋਹਣੇ ਪਾ ਕੇ ਰੱਖਿਓ।
ਕੋਈ ਗੱਲ ਨੀ, ਸੋਹਣੇ ਪਾਵਾਂਗੇ।
ਆਹੋ, ਤੇ ਕੋਈ ਜਿਹੜੀ ਚੀਜ਼ ਘਰ ਲਿਆਉਣ ਵਾਲੀ ਆ, ਚਾਹ ਪਾਣੀ ਵਾਲੀ, ਉਹ ਵੀ ਲੈ ਆਇਓ, ਪਕੌੜੇ ਕੱਢ ਲਿਓ।
ਠੀਕ ਠੀਕ ਜੇ, ਕੋਈ ਗੱਲ ਨੀ।
ਆਹੋ।
ਹਾਂਜੀ।
ਹਾਂ।
ਕੋਈ ਗੱਲ ਨੀ, ਆ ਜਿਓ।
ਚੰਗਾ, ਆ ਜਾਂਗੇ।
ਹਾਂਜੀ, ਚਲੋ ਠੀਕ ਆ ਫਿਰ।
ਚੰਗਾ।
ਓਕੇ।
ਆ ਵੀ ਮਾਤਾ ਨੇ ਚੰਗਾ ਹੀ ਕੀਤਾ ਵਾ, ਚੱਲ ਦੱਸਤਾ ਵਾ ਤੇ ਚੱਲ ਹਰਮਨ ਨੂੰ ਆਨੀ ਆ ਵੀ ਕੋਈ ਚੀਜ਼ ਫੜ ਲਿਆ ਅੱਡੇ ਤੋਂ ਸਵੇਰੇ ਚਾਹ ਪਾਣੀ, ਫਿਰ ਕੀ ਪਤਾ ਤਿੰਨਾਂ ਜਾਣਿਆਂ ਆਉਣਾ ਕਿ ਚੌਂ ਜਾਣਿਆਂ ਆਉਣਾ ਉਹਨਾਂ ਨੇ। ਇਹਨੂੰ ਆਨੀ ਆ ਵੀ ਜਾ ਫੜ ਕੇ ਲਿਆ ਚਾਹ ਪਾਣੀ ਵਾਸਤੇ ਜੋ ਰੱਖਣਾ ਗਾੜੀ, ਆਪੇ ਲੈ ਆਊਗੀ ਜਾ ਕੇ, ਮੇਰਾ ਤਾਂ ਅੱਗੇ ਨੀ ਸਰੀਰ ਠੀਕ। ਹਰਮਨ।
ਹਾਂਜੀ।
ਉਰੇ ਆ, ਮੇਰੀ ਗੱਲ ਸੁਣ।
ਆ ਗਈ। ਹਾਂਜੀ ਮੰਮੀ।
ਹਰਮਨ, ਉਹ ਮਾਤਾ ਜਿਹੜੀ ਆਈ ਸੀ ਅੱਗੇ, ਉਹਨੇ ਫੋਨ ਕੀਤਾ ਵਾ।
ਹਾਂ। ਅੱਛਾ।
ਵੀ ਸਵੇਰੇ ਅਸੀਂ ਆਉਣਾ ਵਾ ਵੇਖਣ ਕੁੜੀ।
ਠੀਕ ਆ।
ਤੇ ਉਹਨੇ ਦੱਸ ਪਾਈ ਮੁੰਡੇ ਦੀ।
ਹੂੰ।
ਤੇ ਸਵੇਰੇ ਉਹਨਾਂ ਮੁੰਡੇ ਵਾਲਿਆਂ ਆਉਣਾ ਵਾ।
ਦੀਦੀ ਵੱਲੋਂ?
ਹਾਂ।
ਅੱਛਾ ਅੱਛਾ।
ਹਮ।
ਤੇ ਮੁੰਡਾ ਕੀ ਕਰਦਾ, ਉਹ ਪੁੱਛਿਆ ਕੁਛ?
ਮੁੰਡਾ ਉਹਨੂੰ ਮੈਂ ਆਖਿਆ ਸੀ, ਮੈਂ ਕਿਹਾ ਤੂੰ ਚੰਗਾ ਹੀ ਵੇਖੀ, ਉਸ ਤਰ੍ਹਾਂ ਉਹ ਤੇ ਆਂਦੀ ਸੀ ਮੈਂ ਵਾਹੀ ਕਰਦਾ ਵਾ ਮੁੰਡਾ, ਤੇ ਉਹਦਾ ਪੁੱਛੂੰਗੀ, ਸ਼ਾਇਦ ਉਹੋ ਹੀ ਪੁੱਛਿਆ ਹੋਵੇ ਉਹਨੇ।
ਅੱਛਾ।
ਇੱਕ ਆਂਦੀ ਹੈਗਾ ਮੇਰੀ ਤੱਕ 'ਚ ਤੇ ਮੈਂ ਪੁੱਛੂੰਗੀ, ਤੇ ਸ਼ਾਇਦ ਉਹੋ ਹੀ ਹੋਣਾ ਵਾ ਜਿਹੜਾ ਏਡੀ ਛੇਤੀ ਉਹਨੇ ਮੁੜ ਕੇ ਫੋਨ ਕਰਤਾ ਵਾ।
ਠੀਕ ਆ। ਹੂੰ।
ਤੇ ਚੱਲ ਕੋਈ ਨੀ, ਜੇ ਚੰਗਾ ਹੋਊਗਾ, ਚੰਗਾ ਰਿਸ਼ਤਾ ਕਰਾਉਂਦੀ ਆ ਚੰਗੇ ਥਾਈਂ।
ਆਹੋ ਠੀਕ ਆ। ਅੱਗੇ ਸਿੰਮੇ ਕਹਿਣ ਡਈ ਸੀ ਖਣੀ ਉਹਦੇ ਚਾਚੇ ਨੂੰ ਖਣੀ ਕਹਿਣ ਡੇ ਕਰਾਇਆ ਵਾ।
ਆਹੋ, ਉਹਨੂੰ ਕਰਾਇਆ ਵਾ ਤੇ ਉਹ ਆਪਣੇ ਘਰ ਚੰਗੀ ਭਲੀ ਵਸਣ ਰਸਣ ਡਈ ਆ।
ਠੀਕ ਠੀਕ ਆ।
ਤੇ ਚੱਲ ਕੋਈ ਨੀ, ਵੇਖ ਲਾਂਗੇ ਆਪਾਂ, ਜੇ ਚੰਗਾ ਲੱਗੂ ਤੇ ਕਰ ਲਾਂਗੇ, ਪੁੱਛ ਗਿੱਛ ਕਰ ਲਾਂਗੇ ਬਾਕੀ।
ਵੇਖ ਲਓ ਜੇ ਕੋਈ ਧੋਖੇ ਧਾਖੇ ਵਾਲੀ ਗੱਲ ਨਾ ਨਾ ਹੋਵੇ ਕੋਈ, ਧਿਆਨ।
ਨਹੀਂ ਨਹੀਂ, ਧੋਖਾ ਉਹਨੇ ਕੀ ਕਰਨਾ, ਬੜੇ ਰਿਸ਼ਤੇ ਕਰਾਉਂਦੀ ਆ ਉਹ।
ਆਹੋ, ਬਾਕੀ ਨਹੀਂ ਤੇ ਆਪ ਪੁੱਛ ਗਿੱਛ ਕਰ ਲਾਂਗੇ, ਡੈਡੀ ਉਹਨਾਂ ਨੂੰ ਕਵਾਂਗੇ, ਆਪੇ ਕਰ ਲੈਣਗੇ ਕਿ।
ਆਹੋ, ਏਦਾਂ ਕਰ ਲਾਂਗੇ।
ਹਾਂ, ਪਤਾ ਤਾਂ ਲੱਗ ਜੇ ਪਹਿਲਾਂ ਹਨਾ ਵੀ ਹੈ ਕੌਣ, ਕਿੱਥੋਂ ਦੇ ਆ, ਕਿੱਦਾਂ।
ਹਾਂ, ਜੇ ਉਹਨਾਂ ਦੇ ਕੁੜੀ ਪਸੰਦੇ ਆ ਜੂ ਤੇ ਫਿਰ ਵੇਖ ਲਾਂਗੇ।
ਹਾਂਜੀ।
ਹਾਂ, ਤੇ ਬਾਕੀ ਚਾਹ ਪਾਣੀ ਨਾਲ ਕੁਛ ਲਿਆਉਣਾ, ਕੀ ਲਿਆਉਣਾ ਹੁਣ?
ਮਿੱਠਾ ਲੈ ਆਉਨੇ ਆ, ਪਰ ਕੱਲਾ ਮਿੱਠਾ ਚੰਗਾ ਲੱਗਦਾ?
ਨਾ, ਉਹ ਤੇ ਪਕੌੜੇ ਕੱਢ ਲਾਂਗੇ ਨਾਲ।
ਆਹੋ। ਤੇ ਮੈਂ ਨੀ ਹੁਣ ਜਾਣਾ ਜੂਣਾ, ਠੰਡ ਬੜੀ ਆ।
ਦੋ ਚੀਜ਼ਾਂ ਹੋ ਜਾਣਗੀਆਂ। ਤੇ ਭੱਜ ਕੇ ਲੈ ਆ, ਤੈਨੂੰ ਜਾਣਾ ਪੈਣਾ, ਕਿੰਨੇ ਜਾਣਾ ਵਾ?
ਹਾਏ ਠੰਡ ਬੜੀ, ਫਿਰ ਤੁਸੀਂ ਨਾਲ ਚੱਲੋ, ਸ਼ਾਮਾਂ ਪੈ ਗਈਆਂ, ਉੱਧਰ ਹਨੇਰਾ ਹੁੰਦਾ ਜਾਣ ਡਿਆ ਵਾ।
ਪੁੱਤ ਮੈਂ ਤੇ ਆਪ ਅੱਗੇ ਸਰੀਰ ਨੀ ਠੀਕ, ਮਸਾਂ ਅੱਗੇ ਰੋਟੀ ਪਾਣੀ ਕਰਕੇ ਭਾਂਡਾ ਛੰਨਾ ਮਾਂਜ ਕੇ ਹੁਣੇ ਅਜੇ ਬੈਠੀ ਆ, ਮਾੜਾ ਜਿਹਾ ਨਿੱਘ ਆਇਆ।
ਤੇ ਮੈਂ ਹੁਣ ਕੱਲੀ ਜਾਵਾਂ? ਠੰਡ ਵੀ ਕਿੰਨੀ ਆ, ਧੁੰਦ ਪੈਣ ਡਈ ਬਾਹਰ ਤੇ।
ਚੱਲ ਕੋਈ ਨੀ, ਕਿੰਨੀ ਕੁ ਠੰਡ ਵਾ, ਭੱਜ ਕੇ ਲੈ ਆ, ਨਹੀਂ ਤੇ ਫਿਰ ਉਹ ਜੋਤੀ ਨੂੰ ਪੁੱਛ ਲੈਨੇ, ਉਹਨੂੰ ਲੈ ਜਾ ਨਾਲ।
ਉਹਨੇ ਕਿਹੜਾ ਮੰਮੀ ਜਾਣਾ ਮੇਰੇ ਨਾਲ, ਉਹਦੇ ਅੱਗੇ ਸੜੀ ਰਹਿੰਦੀ ਆ।
ਜਾਊਗੀ, ਪੁੱਛ ਲੈਨੇ ਉਹਨੂੰ ਕੀ ਆਂਦੀ ਆ। ਨਾ ਜਾਊ ਤੇ ਫਿਰ ਤੂੰ ਕੱਲੀ ਚੱਲ ਜੀ, ਹੋਰ ਫਿਰ ਕੀ ਕਰਨਾ।
ਚਲੋ ਪੁੱਛਦੀ। ਨਹੀਂ, ਉਹਨੂੰ ਕਹਿੰਨੀ ਆ, ਮੈਂ ਕੱਲੀ ਕਿੱਦਾਂ ਜਾਣਾ, ਧੁੰਦ ਪਈ ਬਾਹਰ।
ਚੱਲ ਵੇਖ ਲੈਨੇ ਆ।
ਹਾਂ, ਪੁੱਛਦੀ ਆ।
ਹਾਂ, ਪੁੱਛ ਉਹਨੂੰ ਕੀ ਆਂਦੀ ਆ।
ਠੀਕ ਆ।
ਬਾਬਾ ਜੀ, ਇਹ ਚੜਾ ਦੇ ਬਾ ਨੇਪਰੇ ਰਿਸ਼ਤਾ ਹੁਣ। ਇਹ ਕੁੜੀ ਮੰਨਦੀ ਨਹੀਂ, ਆਪੇ ਜਦੋਂ ਹੋ ਗਿਆ ਤੇ ਆਪੇ ਮੰਨ ਜਾਣਾ ਇਹਨੇ। ਕੁੜੀਆਂ ਇਸ ਤਰ੍ਹਾਂ ਹੀ ਕਰਦੀਆਂ ਹੁੰਦੀਆਂ, ਅਸੀਂ ਨਹੀਂ ਕਰਨਾ, ਅਸੀਂ ਨਹੀਂ ਕਰਨਾ। ਨਿਆਣਿਆਂ ਦੀ ਕਿਹੜੀ ਗੱਲ ਵਾ, ਨਿਆਣੇ ਤੇ ਬਥੇਰੀ ਜਿੱਦ ਕਰਦੇ ਆ। ਆਪੇ ਕਰ ਕੁਰ ਕੇ ਹਟ ਜੂਗੀ ਤੇ ਕਰਨਾ ਹੀ ਆ। ਮਗਰ ਦੂਜੀ ਓਡੀ ਹੋਈ, ਉਹਦਾ ਨਹੀਂ ਕਰਨਾ। ਹੁਣ ਇਹਦੇ ਵੱਲ ਵੇਂਹਦੇ ਰਹੀਏ ਅਸੀਂ।
ਦੀਦੀ, ਕੀ ਕਰਨ ਡੇ ਆ?
ਕੁਛ ਨਹੀਂ, ਮੈਂ ਆ ਵੇਖਣ ਡਈ ਸੀਗੀ।
ਅੱਛਾ, ਤੇ ਉਹ ਅੱਡੇ ਨੂੰ ਚੱਲੀਏ, ਚਲੋ।
ਅੱਡੇ ਨੂੰ?
ਹਾਂ।
ਅੱਧੀ ਰਾਤ?
ਉਹ ਸਮਾਨ ਜਿਹਾ ਲਿਆਉਣਾ ਸੀ ਥੋੜਾ ਜਿਹਾ।
ਕਿਹੜਾ ਸਮਾਨ ਲਿਆਉਣਾ ਵਾ?
ਉਹ ਜਿਹੜੀ ਮਾਤਾ ਨਹੀਂ ਸੀ ਆਈ ਅੱਗੇ?
ਹਾਂ।
ਤੇ ਉਹਨੇ ਇੱਕ ਰਿਸ਼ਤੇ ਦੀ ਦੱਸ ਪਾਈ ਹੈ ਤੁਹਾਡੇ ਲਈ, ਤੇ ਉਹ ਕਹਿਣ ਡੇ ਕਿ ਸਵੇਰੇ ਮੁੰਡੇ ਵਾਲਿਆਂ ਨੇ ਵੇਖਣ ਆਉਣਾ ਵਾ, ਤੇ ਜੇ ਉਹਨਾਂ ਆਏ ਤੇ ਫਿਰ ਚਾਹ ਪਾਣੀ ਨਾਲ ਕੁਛ ਖਵਾਲਣਾ ਤੇ ਹੈਗਾ ਕਿ ਨਹੀਂ ਉਹਨਾਂ ਨੂੰ?
ਹਾਂ, ਮਾਤਾ ਨੇ ਮੁੰਡੇ ਵਾਲੇ ਪਹਿਲਾਂ ਹੀ ਹੱਥ 'ਚ ਫੜੇ ਸੀਗੇ।
ਤੇ ਉਹਨੇ ਵੇਖਿਆ ਹੋਊਗਾ ਤੇ ਫੇਰ ਹੀ ਭੇਜੇ ਆ, ਫੇਰ ਹੀ ਉਹਨੇ ਦੱਸਿਆ ਫੋਨ ਲਾ ਕੇ ਵੀ ਮੈਂ ਰਿਸ਼ਤਾ ਲੱਭਿਆ ਵਾ ਇੱਕ ਤੇ ਸਵੇਰੇ ਆਉਣਾ ਉਹਨਾਂ ਨੇ।
ਤੇ ਸਵੇਰੇ ਹੀ ਆ ਜਾਣਾ ਉਹਨਾਂ ਨੇ। ਤੇ ਮੈਂ ਨਹੀਂ ਜਾਣਾ ਹਰਮਨ, ਬਾਹਰ ਠੰਡ ਵੇਖ ਕਿੱਦਾਂ ਵਾ, ਤੇ ਮੇਰਾ ਤੇ ਅੱਗੇ ਨਹੀਂ ਸਰੀਰ ਠੀਕ ਹੈਗਾ।
ਮੇਰੀ ਗੱਲ ਸੁਣ, ਮਿੱਠਾ ਮੁੱਠਾ ਲਿਆਵਾਂਗੇ ਕੋਈ ਤੇ ਫੇਰ ਹੀ, ਉਹਨਾਂ ਗਾੜੀ ਕੀ ਰੱਖਣਾ ਵਾ?
ਤੇ ਤੂੰ ਮੰਮੀ ਨੂੰ ਨਾਲ ਲੈ ਜਾ ਹਾਂ।
ਤੇ ਮੰਮੀ ਠੀਕ ਨਹੀਂ ਵਿਚਾਰੀ ਅੱਗੇ ਹੀ।
ਤੇ ਮੇਰਾ ਤੇ ਆਪਣਾ ਨਹੀਂ ਸਰੀਰ ਠੀਕ ਹੈਗਾ, ਤੇ ਸਵੇਰੇ ਮੰਗਾ ਲਾਂਗੇ।
ਸਵੇਰੇ ਦੀਦੀ ਕਿਹੜੇ ਵੇਲੇ? 10-11 ਵਜੇ ਤੇ ਉਹਨਾਂ ਨੇ ਆ ਜਾਣਾ ਵਾ।
ਤੇ ਤੂੰ
ਸਫਾਈਆਂ ਸਫੂਈਆਂ ਕਰਾਂਗੇ ਕਿ ਪਹਿਲਾਂ ਉਹ ਲੈ ਕੇ ਆਵਾਂਗੇ ਜਾ ਕੇ ਸਮਾਨ?
ਇੱਕ ਤੇ ਤੁਹਾਨੂੰ ਦੋਵਾਂ ਨੂੰ ਮਾਵਾਂ ਧੀਆਂ ਨੂੰ ਚੈਨ ਨਹੀਂ ਹੈਗਾ ਵੀ। ਅੱਧੀ ਰਾਤ ਹੋਣ ਡਈ ਆ ਤੇ ਉੱਤੋਂ ਗੋਡੇ ਗੋਡੇ ਧੁੰਦ ਪਈ ਆ ਤੇ ਇੰਨੀ ਠੰਡ ਵਾ।
ਤੇ ਦੀਦੀ ਜਾਣਾ ਤੇ ਪੈਣਾ ਹੀ ਆ, ਹੁਣ ਫੇਰ ਕੀ ਕਰੀਏ?
ਚੱਲ ਫਿਰ ਛੇਤੀ ਕਰ, ਕੱਢ ਸਕੂਟਰੀ ਫਿਰ।
ਪਾ ਲਓ ਕੱਪੜੇ ਪਹਿਲਾਂ।
ਕੱਪੜੇ ਪਾਏ ਆ, ਇਹਨਾਂ ਕੱਪੜਿਆਂ ਨੂੰ ਕੀ ਹੋ ਗਿਆ ਵਾ? ਉੱਥੇ ਵੇਖਣਾ ਕਿਸੇ ਨੇ? ਜੇ ਤੂੰ ਪਾਉਣੇ ਤੇ ਪਾ ਲਾ।
ਚੱਲ ਮੈਂ ਚੇਂਜ ਕਰਕੇ ਆ ਗਈ, ਫੇਰ ਜਾਂਦੇ ਆ।
ਛੇਤੀ ਕਰ ਲਾ ਫਿਰ, ਮੈਂ ਜ਼ਿਆਦਾ ਹਨੇਰਾ ਨਹੀਂ ਜਾਣਾ ਫਿਰ।
ਠੀਕ ਆ।
ਇੱਕ ਤੇ ਇਹਨਾਂ ਦਾ ਵੀ ਕੋਈ ਨਾ ਕੋਈ ਨਵਾਂ ਹੀ ਕੰਮ ਰਹਿੰਦਾ ਵਾ। ਇਹ ਮੁੰਡੇ ਵਾਲੇ ਆਉਣ ਡੇ, ਮਿੱਠਾ ਲਿਆਉਣਾ ਵਾ। ਅੱਧੀ ਰਾਤ ਇਹਨਾਂ ਨੂੰ ਚੇਤਾ ਆ ਗਿਆ ਮਿੱਠਾ ਲਿਆਉਣ ਦਾ। ਬਾ ਕਦੋਂ ਦੀ ਅੰਦਰ ਵੜੀ ਆ ਤਿਆਰ ਹੋਣ। ਨੀ ਹਰਮਨ, ਆ ਜਾ ਹੁਣ ਬਾਹਰ।
ਦੀਦੀ ਰੁਕ ਜਾਓ ਹਾਂ, ਮੈਨੂੰ ਕੋਟੀ ਕਾਟੀ ਤੇ ਪਾ ਲੈਣ ਦੋ, ਕੀ ਹੋ ਗਿਆ ਵਾ?
ਨੀ 2 ਘੰਟੇ ਹੋ ਗਏ ਤੈਨੂੰ, ਅੱਧੀ ਰਾਤ ਹੋ ਗਈ ਗਾੜੀ।
ਆ ਗਈ, ਬਸ 2 ਮਿੰਟ ਰੁਕ।
ਨੀ ਆ ਜਾ ਕਰ, ਨਿਕਲਿਆ ਜੇ ਜਾਣਾ, ਨਹੀਂ ਤੇ ਹਰਮਨ ਮੈਂ ਨਹੀਂ ਫਿਰ ਜਾਣਾ, ਤੈਨੂੰ ਚੰਗਾ ਭਲਾ ਪਤਾ ਵੀ ਅੱਧੀ ਰਾਤ ਹੋਣ ਡਈ ਆ।
ਆ ਗਈ, ਆ ਗਈ ਆ।
ਮੁੜ ਕੇ ਆਣ ਕੇ ਮੰਮੀ ਨੇ ਵੀ ਆਖਣਾ ਵਾ ਵੀ ਅੱਧੀ ਰਾਤ ਘਰ ਆਈਆਂ ਵਾ ਤੇ ਰੋਟੀ ਪਾਣੀ ਦਾ ਵੇਲਾ ਹੋਇਆ ਉਤੋਂ।
ਚਲੋ ਚੱਲੀਏ।
ਚੱਲ ਚੱਲ, ਛੇਤੀ ਕੱਢ ਸਕੂਟਰੀ ਬਾਹਰ। ਨੀ ਕੀ ਹੋ ਗਿਆ ਹੁਣ ਇਹਨੂੰ?
ਸਟਾਰਟ ਨਹੀਂ ਹੋਣ ਡਈ ਦੀਦੀ।
ਇਹਨੇ ਨਹੀਂ ਸਟਾਰਟ ਹੋਣਾ, ਇਹ ਕਦੀ ਮੌਕੇ ਤੇ ਸਟਾਰਟ ਹੋਈ ਆ?
ਠੰਡ ਦਾ ਕਰਕੇ ਨਹੀਂ ਹੋਣ ਡਈ ਲੱਗਦਾ।
ਹੁਣ ਮਾਰ ਲਾ ਕਿੱਕਾਂ ਚਾਰ।
ਬਾਹਰ ਕੱਢ ਕੇ ਮਾਰਦੇ ਆ ਇੱਥੇ।
ਕੱਢ ਬਾਹਰ ਫਿਰ, ਛੇਤੀ ਕਰ, ਉਦੋਂ ਦੀ ਕੀ ਕਰਨ ਡਈ ਆ?
ਚੱਲ ਆ ਜਾਓ।
ਪੈਸੇ ਲੈ ਲਏ ਆ?
ਪੈਸੇ ਮੰਮੀ ਕੋਲ ਫੜੋ ਹਾਂ, ਮੈਨੂੰ ਤੇ ਚੇਤਾ ਭੁੱਲ ਗਿਆ।
ਹੱਦ ਹੀ ਹੋ ਗਈ ਤੇਰੇ ਵਾਲੀ। ਉੱਥੇ ਲੈਣ ਖਰੇ ਕੀ, ਇੱਕ ਤੇ ਅੱਧੀ ਰਾਤ ਪੰਗਾ ਪਾਇਆ, ਹੁਣ ਮਾਰਦੀ ਰਹਿ ਕਿੱਕਾਂ।
ਚਲੋ ਚਲੋ, ਬਹਿ ਜਾਓ।
ਬਹਿ ਗਈ ਆ, ਚੱਲ ਗਾਂਹ ਹੁਣ।
ਤੇ ਦੀਦੀ, ਇੰਨਾ ਗੁੱਸੇ 'ਚ ਕਿਉਂ ਚੁੱਪ ਕਰਦੇ ਹੋ?
ਉਹ ਤੂੰ ਛੇਤੀ ਡਾਲਾ ਹੁਣ, ਠੰਡ ਵੇਖ ਕਿੰਨੀ ਆ। ਹਰਮਨ, ਤੈਨੂੰ ਮੈਂ ਘਰੋਂ ਕਿਹਾ ਸੀਗਾ।
ਕੀ ਹੋ ਗਿਆ? ਤੁਸੀਂ ਮੇਰੇ ਨਾਲ ਲੜੀ ਜਾਣੇ ਹੋ।
ਓਏ ਕੁੜੀਏ।
ਹਾਂ ਹਾਂ, ਕੀ ਹੋ ਗਿਆ ਤੁਹਾਨੂੰ?
ਤੁਹਾਨੂੰ ਦਿਖਦਾ ਨਹੀਂ ਤੁਹਾਨੂੰ?
ਤੇ ਤੁਸੀਂ
ਭਾਜੀ, ਗਲਤੀ ਹੋ ਗਈ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਦੀਦੀ।
ਨਹੀਂ
ਲੈ ਇਧਰੋਂ ਜਾਣ ਡੇ ਤੇ ਇਧਰੋਂ ਵੇਖ ਕੇ ਤੇ ਤੁਸੀਂ ਤਾਂ ਜਿਹੜਾ ਤੇ ਸਿੱਧੇ ਚੁੱਪ ਤੁਰੀ ਆਉਂਦੀਆਂ ਜੇ।
ਸਾਡਾ ਉਹਦੀ ਗੱਲ ਵੱਲ ਧਿਆਨ ਚਲ ਗਿਆ, ਸੌਰੀ ਸੌਰੀ, ਕੋਈ ਗੱਲ।
ਨਹੀਂ, ਕਾਹਦਾ ਧਿਆਨ ਚਲ ਗਿਆ? ਤੁਸੀਂ ਧਿਆਨ ਨਾਲ ਨਹੀਂ ਚਲਾ ਸਕਦੇ ਵੀ ਮੋਟਰਸਾਈਕਲ?
ਨਹੀਂ, ਧਿਆਨ ਨਾਲ ਤੇ ਤੁਹਾਡੇ ਕੋਲ ਨਹੀਂ ਚੱਲਣ ਡਈ।
ਤੇ ਤੁਸੀਂ ਵੇਖ ਕੇ ਚਲਾਉਣਾ ਸੀ ਨਾ ਵੀ ਕਿੱਦਾਂ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਵੀ ਗਾੜੀ
ਤੇ ਤੁਹਾਡੇ ਕੋਲ ਰੋਡੇ ਤੁਹਾਡੇ।
ਭਾਜੀ, ਸੌਰੀ, ਕੋਈ ਗੱਲ ਨਹੀਂ, ਕੁਛ।
ਨਹੀਂ, ਤੁਹਾਨੂੰ ਵੱਧ ਘੱਟ ਕਾਹਦੀ ਗਲਤੀ? ਸਾਡੀ ਕਾਹਦੀ ਗਲਤੀ ਸੀਗੀ? ਨਹੀਂ, ਇਹ ਨਹੀਂ ਸੀ ਦੇਖ ਸਕਦੇ ਤੁਸੀਂ? ਵੇਖ ਕੇ ਨਹੀਂ ਚਲਾ ਸਕਦੇ ਮੋਟਰਸਾਈਕਲ? ਤੁਹਾਨੂੰ ਨਹੀਂ ਦਿਖਦਾ ਵੀ ਗਾੜੀਓਂ ਸਕੂਟਰੀ ਆਉਣ ਡਈ ਆ?
ਗਾੜੀਓਂ ਮੈਂ ਇੱਧਰ ਆਪਣੇ ਸਿੱਧਾ ਵੇਖਣਾ ਤੇ ਮੈਂ ਇੱਧਰ ਨੂੰ ਵੇਖਣਾ।
ਕੀ ਚੁੱਪ ਕਰ ਜਾ ਹਰਮਨ।
ਉਹ ਗਲਤੀ ਆਪਣੀ ਵੀ ਸੀ ਨਾ।
ਕਾਹਦੀ ਆਪਣੀ ਗਲਤੀ ਸੀਗੀ?
ਆਪਾਂ ਧਿਆਨ ਨਹੀਂ
ਕਸੂਰ ਤੇ ਉਹਨਾਂ ਦਾ ਸੀ, ਆਪਾਂ ਕਿਉਂ ਨਹੀਂ, ਤੁਸੀਂ ਸਿੱਧੇ ਆਉਂਦੇ, ਤੁਸੀਂ ਗਾੜੀਓਂ ਵੇਖੋ ਵੀ ਇੱਧਰੋਂ ਸਕੂਟਰੀ ਆਉਣ ਡਈ ਆ।
ਨਹੀਂ, ਮੇਰਾ ਕਾਹਦਾ ਕਸੂਰ ਵਾ? ਨਹੀਂ, ਮੈਂ ਸਿੱਧਾ ਲੰਘਣਾ ਤੇ ਮੈਂ ਤੁਹਾਡੇ ਵੱਲ ਪਹਿਲਾਂ ਵੇਖਿਆ ਤੇ ਤੁਹਾਨੂੰ ਨਹੀਂ ਦਿਖਦਾ ਕਿ ਮੈਂ ਰੋਡ ਤੇ ਚੜ੍ਹਨਾ ਵਾ?
ਵੇਖ ਕੇ।
ਦੀਦੀ, ਚੁੱਪ ਕਰ ਜਾਓ ਤੁਸੀਂ।
ਹਰਮਨ, ਤੂੰ ਚੁੱਪ ਕਰ ਜਾ।
ਦੀਦੀ, ਇੱਥੇ ਆਪਾਂ ਰਾਹ 'ਚ ਤਮਾਸ਼ਾ ਲਾਇਆ ਵਾ, ਕੀ ਹੋਇਆ ਵਾ?
ਨਹੀਂ, ਤਮਾਸ਼ਾ ਲਾਇਆ, ਜੇ ਹੁਣੇ ਅਸੀਂ ਡਿੱਗ ਕੇ ਸਾਡੀ ਲੱਤ ਬਾਂਹ ਟੁੱਟ ਜਾਂਦੀ ਤੇ ਕੌਣ ਜ਼ਿੰਮੇਵਾਰ
ਤੇ ਜੇ ਮੇਰੀ ਲੱਤ ਬਾਂਹ ਟੁੱਟ ਜਾਂਦੀ ਫੇਰ ਕੌਣ ਜ਼ਿੰਮੇਵਾਰ ਸੀ?
ਇਹਦੇ ਜ਼ਿੰਮੇਵਾਰ ਤੁਸੀਂ ਆ।
ਮੈਂ ਕਿੱਦਾਂ ਜ਼ਿੰਮੇਵਾਰ ਆ?
ਤੁਸੀਂ ਇੱਧਰ ਵੇਖ ਨਹੀਂ ਸਕਦੇ?
ਕੁਛ ਨਹੀਂ ਹੋਇਆ।
ਇਹਨੂੰ ਤਾਂ ਪਹਿਲਾਂ ਸਮਝਾ, ਕਿੱਦਾਂ ਬੋਲੀ ਲੁਤਰੋ ਕਿੱਦਾਂ ਚੱਲਦੀ।
ਨਹੀਂ, ਇਹ ਕਿੱਦਾਂ ਬੋਲਦੇ ਆ ਮੈਨੂੰ?
ਦੀਦੀ, ਚੁੱਪ ਕਰ ਜਾ, ਚੱਲ ਚੱਲੀਏ ਘਰ।
ਨਹੀਂ, ਤੁਹਾਡੀ ਹਿੰਮਤ ਕਿੱਦਾਂ ਹੋਈ ਮੈਨੂੰ ਏਦਾਂ ਬੋਲਣ ਦੀ?
ਤੇ ਖਲੋਇਆ, ਦੱਸਾਂ ਤੈਨੂੰ।
ਕੀ ਦੱਸਾਂ ਤੈਨੂੰ?
ਭਾਜੀ, ਸੌਰੀ, ਹੋ ਨਹੀਂ
ਹੁਣ ਤੂੰ
ਬਸ ਕੀ ਕਰੋ ਵੀ ਹਰਮਨ, ਉਹਨਾਂ ਨੂੰ ਨਹੀਂ ਸਮਝਾਉਂਦੀ ਤੂੰ।
ਭਾਜੀ, ਜੋ ਹੋਇਆ ਹੋਇਆ, ਮਾਫ ਕਰ ਦਿਓ ਸਾਨੂੰ, ਸਾਡੀ ਗਲਤੀ ਸੀ।
ਉਹ ਪਹਿਲਾਂ ਇਹਨੂੰ ਤਾਂ ਬੋਲਣੋਂ ਹਟਾ।
ਆਪਣੀ ਗਲਤੀ ਕਾਹਤੋਂ ਕੱਢੀ ਜਾਨੀ ਆ? ਤੂੰ ਤੇ ਮੂੰਹੋਂ ਕਹੀ ਜਾਨੀ ਸਾਡੀ ਗਲਤੀ, ਸਾਡੀ ਗਲਤੀ। ਕਾਹਦੀ ਸਾਡੀ ਗਲਤੀ ਹੈਗੀ?
ਦੀਦੀ, ਆਪਾਂ ਨੂੰ ਵੇਖਣਾ ਚਾਹੀਦਾ ਸੀ ਨਾ ਮੋੜ ਤੋਂ ਤੇ ਆਪਾਂ ਆਉਂਦੇ, ਤੁਸੀਂ ਐਵੇਂ ਤਪੀ ਜਾਂਦੇ ਆ, ਬਹਿ ਜਾਓ ਚੁੱਪ ਕਰਕੇ, ਚੱਲੀਏ।
ਇਹਨਾਂ ਨੂੰ ਨਹੀਂ ਵੇਖਣਾ ਚਾਹੀਦਾ ਸੀਗਾ ਵੀ ਗਾੜੀਓਂ ਰਾਹ ਆਉਣ ਡਿਆ ਵਾ, ਕੋਈ ਇਧਰੋਂ ਚੀਜ਼ ਆਉਂਦੀ ਹੁੰਦੀ।
ਤੇ ਰਾਹ ਆਉਂਦਾ ਤੇ ਤੁਹਾਨੂੰ ਨਹੀਂ ਦਿਖਦਾ ਕਿ ਉਧਰੋਂ ਕੋਈ ਚੀਜ਼ ਆਉਂਦੀ ਤੇ ਉਹਨੇ ਸਿੱਧਾ ਲੰਘਣਾ ਤੇ ਮੈਂ ਕਿੱਥੇ ਵੇਖ ਕੇ ਲੰਘਣ ਡਈ ਤੂੰ?
ਅਸੀਂ ਵੇਖ ਕੇ ਲੰਘਣ ਡਏ ਸੀਗੇ। ਕਿੰਨਾ ਰਾਹ ਸੀਗਾ ਪਰੇ।
ਤੇ ਮੈਂ ਆਪਣੇ ਰਾਹ ਸਿੱਧੇ ਆਪਣੇ ਹੱਥ ਜਾਣਾ ਤੇ ਮੈਂ ਉੱਪਰਲੇ ਰੌਂਗ ਸਾਈਡ ਜਾਣਾ ਵਾ?
ਨਹੀਂ, ਉਹ ਪਰਲੇ ਬੰਨੇ ਰਾਹ ਸਾਰਾ ਛੱਡ ਕੇ ਤੇ ਇੱਥੇ ਆਣ ਕੇ ਲੰਘਣ ਡਏ ਜੇ।
ਨਹੀਂ, ਮੈਂ ਆਪਣੇ ਹੱਥ ਜਾਣਾ, ਮੈਂ ਰੌਂਗ ਸਾਈਡ ਕਿਉਂ ਜਾਣਾ ਸੀ?
ਰੌਂਗ ਸਾਈਡ ਨਹੀਂ ਜਾਣਾ ਤੁਸੀਂ, ਸਾਰੀਆਂ ਮੈਨੂੰ ਪਤਾ ਤੁਸੀਂ ਕਿਹੜੀਆਂ ਸਾਈਡਾਂ ਭਾਲਦੇ ਜੇ। ਤੁਹਾਡੇ ਵਰਗਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ।
ਚੰਗੀ ਤਰ੍ਹਾਂ ਜਾਣ ਕੀ ਜਾਣਦੀ ਤੂੰ?
ਵੇਖ ਕੇ ਨਾ ਕੁੜੀਆਂ ਤੇ ਵਿੱਚ ਵੱਜਣ ਆ ਗਏ।
ਵਿੱਚ ਵੱਜਣ ਵਾ, ਤੇਰੇ ਵਰਗੀ ਦੇ ਵਿੱਚ ਵੱਜਣਾ ਤੇ ਤੂੰ ਬੜੀ ਹੂਰ ਪਰੀ ਆ ਤੂੰ।
ਚੱਲ ਠੀਕ ਆ, ਮੈਂ ਨਹੀਂ ਨਾ ਹੂਰ ਪਰੀ।
ਤੂੰ ਬੜੀ ਹੂਰ ਪਰੀ ਆ, ਜਿਹੜਾ ਤੇਰੇ ਵਿੱਚ ਵੱਜਣਾ ਤੇਰੇ।
ਤੂੰ ਵੀ ਚੁੱਪ ਕਰਕੇ ਸਕੂਟਰੀ ਮੋੜ ਲੈ, ਕੋਈ ਤੇਰੇ ਮਿੱਠੇ ਮੁੱਠੇ ਲੈਣ ਆਉਣਾ, ਤੁਹਾਡੇ ਮਿੱਠਿਆਂ ਨੇ ਸਿਆਪੇ ਪਾਏ ਤੁਹਾਡਿਆਂ ਨੇ।
ਦੀਦੀ, ਕੀ ਹੋ ਗਿਆ ਵਾ? ਬਹਿ ਜਾ ਚੁੱਪ ਕਰਕੇ ਵੀ।
ਬਹਿ ਜਾ ਚੁੱਪ ਕਰਕੇ।
ਕਿੱਡੀ ਹੂਰ ਪਰੀ ਆ ਕਿ ਜਿਹੜਾ ਤੇਰੇ ਵਿੱਚ ਵੱਜਣਾ ਤੇਰੇ।
ਚੱਲ ਠੀਕ ਆ, ਮੇਰੇ ਚ ਨਾ ਵੱਜਿਓ, ਵੱਜਿਓ ਜਿੱਥੇ ਜਾ ਕੇ ਵੱਜਣਾ ਵਾ।
ਹੁਣ।
ਨਹੀਂ, ਬਸ ਕੀਤਾ ਵਾ, ਕੀ ਕਹਿਣ ਡਈ ਆ ਮੈਂ? ਉਂਝ ਨਾ ਤੇਰੇ ਵਾਲੀ ਹੱਦ ਹੀ ਹੋ ਗਈ ਆ।
ਤੇ ਦੀਦੀ, ਕੀ ਹੋ ਗਿਆ? ਸਾਡੀ ਗਲਤੀ ਸੀ ਨਾ।
ਕਾਹਦੀ ਗਲਤੀ ਸੀਗੀ?
ਐਵੇਂ ਰੌਲਾ ਪਾਇਆ ਤੁਸੀਂ।
ਆ ਮੰਮੀ, ਇਹਨੂੰ ਸਮਝਾ ਲਓ, ਮੈਂ ਗਾਂਹ ਤੋਂ ਇਹਦੇ ਨਾਲ ਨਹੀਂ ਕਿਤੇ ਜਾਣਾ।
ਤੇ ਕੀ ਹੋ ਕੀ ਗਿਆ ਵਾ?
ਮੰਮੀ, ਇੱਕ ਮੁੰਡਾ ਏਡਾ ਕਿਤੇ ਬਦਤਮੀਜ਼ ਸੀ ਨਾ, ਉਹਨੇ ਲਿਆ ਕੇ ਮੋਟਰਸਾਈਕਲ ਸਾਡੇ ਵਿੱਚ ਮਾਰਿਆ।
ਮੰਮੀ, ਉਹਦੀ ਨਹੀਂ ਕੋਈ ਗਲਤੀ, ਤੁਹਾਨੂੰ ਪਤਾ ਤਾਂ ਹੈਗਾ ਦੀਦੀ ਦੇ ਸੁਭਾਅ ਦਾ। ਅਸੀਂ ਜਾਣ ਡੇ ਸੀ, ਮੈਂ ਇਹਨਾਂ ਨਾਲ ਵੱਲ ਮੇਰਾ ਧਿਆਨ ਸੀ ਇਹਨਾਂ ਦੀ ਗੱਲ ਵੱਲ। ਉਹ ਮਾੜੇ ਵੱਜੇ ਵੀ ਨਹੀਂ ਅਸੀਂ ਵਿੱਚ ਚੰਗੀ ਤਰ੍ਹਾਂ, ਓਦਾਂ ਬਸ ਮਾੜਾ ਜਿਹਾ ਏਦਾਂ ਨਾਲ ਲੱਗ ਗਿਆ ਸੀ ਮੋਟਰਸਾਈਕਲ।
ਚੱਲ ਕੋਈ ਨੀ, ਬਚਾਅ ਹੋ ਗਿਆ।
ਨਹੀਂ, ਬਚਾਅ ਕੀ ਹੋ ਗਿਆ? ਜੇ ਅਸੀਂ ਡਿੱਗ ਜਾਂਦੀਆਂ ਤੇ ਇਹਨੇ ਤੇ ਮੇਰਾ ਹੀ ਕਸੂਰ ਕੱਢਣਾ ਵਾ ਨਾ। ਉਹ ਬੋਲਦਾ ਕਿੱਦਾਂ ਸੀਗਾ?
ਚੱਲ ਤੂੰ ਐਵੇਂ ਨਹੀਂ ਗਰਮ ਹੋਇਆ ਕਰ, ਤੂੰ ਜਦੋਂ ਵੇਖੋ ਉਦੋਂ ਗਰਮ ਹੀ ਰਹਿੰਦੀ, ਗਰਮ। ਕੀ ਹੋ ਗਿਆ ਫੇਰ, ਕੀ ਹੋ ਗਿਆ?
ਤੇ ਮੰਮੀ, ਉਹ ਬੋਲਦਾ ਕਿੱਦਾਂ ਸੀਗਾ?
ਚੱਲ ਬਹੁ ਆ ਕੇ, ਹਨੇਰਾ ਹੋਇਆ ਅੱਗੇ ਹੀ, ਆ ਜਾਓ।
ਸੌਖੀ ਆ ਹੁਣ, ਮੈਨੂੰ ਹੀ ਗਾਲਾਂ ਵਰਾਉਣ ਚ ਤੂੰ
ਇੱਥੇ ਖਲੋ ਕੇ ਲੜਨ ਪਈਆਂ।
ਦੀਦੀ, ਮੈਂ ਤੁਹਾਨੂੰ ਕਹਿਣ ਡਈ ਨਾ ਚੁੱਪ ਕਰ ਜਾਓ, ਬਸ ਕਰੋ, ਜੋ ਹੋ ਗਿਆ ਹੋ ਗਿਆ।
ਸ਼ੇਰ ਰਹਿਨੀ ਆ।
ਤੁਸੀਂ ਵੀ ਆ ਕੇ ਮੰਮੀ ਨੂੰ ਉਸ ਵੇਲੇ ਆ ਕੇ ਦੱਸਣ ਲੱਗ ਪਏ, ਰੌਲਾ ਪਾਈ ਜਾਂਦੇ। ਬਸ ਹੀ ਕਰੋ।
ਦੱਸਣ ਤੇ ਤੂੰ ਡਈ ਆ।
ਤੁਸੀਂ ਆ ਕੇ ਰੌਲਾ ਪਾਇਆ ਪਹਿਲਾਂ ਐਵੇਂ ਹੀ।